ਅਜਿਹੀ ਵਿਵਸਥਾ ਭਾਰਤ, ਇੰਗਲੈਂਡ ਅਤੇ ਕਈ ਹੋਰ ਦੇਸ਼ਾਂ ਵਿੱਚ ਹੈ। ਪ੍ਰਧਾਨਗੀ ਪ੍ਰਣਾਲੀ ਵਿੱਚ ਰਾਜਨੀਤਿਕ ਕਾਰਜਪਾਲਿਕਾ ਦਾ ਗਠਨ ਵਿਧਾਨ ਮੰਡਲ ਵਿੱਚੋਂ ਨਹੀਂ ਕੀਤਾ ਜਾਂਦਾ, ਸਗੋਂ ਉਸ ਦੀ ਚੋਣ ਲੋਕਾਂ ਦੁਆਰਾ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਕੀਤੀ ਜਾਂਦੀ ਹੈ। ਅਮਰੀਕਾ ਵਿੱਚ ਰਾਸ਼ਟਰਪਤੀ ਦੀ ਚੋਣ ਲੋਕਾਂ ਦੁਆਰਾ ਅਪ੍ਰਤੱਖ ਰੂਪ ਵਿੱਚ ਕੀਤੀ ਜਾਂਦੀ ਹੈ। ਸਥਾਈ ਕਾਰਜਪਾਲਿਕਾ ਦੀ ਰਾਜਨੀਤਿਕ ਆਧਾਰ 'ਤੇ ਚੋਣ ਨਹੀਂ ਹੁੰਦੀ। ਸਰਕਾਰੀ ਅਧਿਕਾਰੀ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਨਿਯੋ ਨਿਯੁਕਤੀ ਯੋਗਤਾ ਦੇ ਆਧਾਰ 'ਤੇ ਕੀਤੀ ਜਾਂਦੀ ਹੈ। ਉਹਨਾਂ ਦੀ ਚੋਣ ਲੋਕ ਸੇਵਾ ਆਯੋਗ ਦੁਆਰਾ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੇ ਆਧਾਰ 'ਤੇ ਕੀਤੀ ਜਾਂਦੀ ਹੈ। ਯੋਗਤਾ ਸੰਬੰਧੀ ਅੰਤਰ। ਰਾਜਨੀਤਿਕ ਕਾਰਜਪਾਲਿਕਾ ਦੇ ਮੈਂਬਰਾਂ ਲਈ ਆਮ ਯੋਗਤਾਵਾਂ ਹੁੰਦੀਆਂ ਹਨ, ਜਿਵੇਂ ਉਹ ਭਾਰਤੀ ਉਹ ਵਿਅਕਤੀ ਦੇਸ਼ ਦਾ ਨਾਗਰਿਕ ਹੋਵੇ, ਉਸ ਦੀ ਉਮਰ ਪੱਚੀ ਜਾਂ ਤੀਹ ਸਾਲ ਤੋਂ ਘੱਟ ਨਾ ਹੋਵੇ, ਉਹ ਕਿਸੇ ਸਰਕਾਰੀ ਅਹੁਦੇ 'ਤੇ ਨਿਯੁਕਤ ਨਾ ਹੋਵੇ, ਉਹ ਪਾਗਲ, ਦੀਵਾਲੀਆ ਜਾਂ ਅਪਰਾਧੀ ਨਾ ਹੋਵੇ। ਇਸ ਦੇ ਉਲਟ ਸਥਾਈ ਕਾਰਜਪਾਲਿਕਾ ਦੇ ਮੈਂਬਰ ਵਿੱਦਿਅਕ ਯੋਗਤਾਵਾਂ ਨਿਸ਼ਚਿਤ ਹੁੰਦੀਆਂ ਹਨ। ਨਿਸ਼ਚਿਤ ਯੋਗਤਾਵਾਂ ਪੂਰੀਆਂ ਕਰਨ ਵਾਲੇ ਉਮੀਦਵਾਰ ਹੀ ਮੁਕਾਬਲੇ ਦੀਆਂ ਪ੍ਰੀਖਿਆ ਵਿੱਚ ਬੈਠ ਸਕਦੇ ਹਨ ਅਤੇ ਚੁਣੇ ਜਾਂਦੇ ਹਨ। ਕਾਰਜਕਾਲ ਸੰਬੰਧੀ ਅੰਤਰ। ਰਾਜਨੀਤਿਕ ਕਾਰਜਪਾਲਿਕਾ ਦਾ ਕਾਰਜਕਾਲ ਸਰਕਾਰ ਦੀ ਕਿਸਮ 'ਤੇ ਨਿਰਭਰ ਕਰਦਾ ਹੈ। ਉਦਾਹਰਨ ਵਜੋਂ ਭਾਰਤ ਵਿੱਚ ਮੰਤਰੀ ਪ੍ਰੀਸ਼ਦ ਦਾ ਗਠਨ ਪੰਜ ਸਾਲ ਲਈ ਕੀਤਾ ਜਾਂਦਾ ਹੈ, ਪਰੰਤੂ ਇਸ ਨੂੰ ਪੰਜ ਸਾਲ ਤੋਂ ਇਸ ਦੇ ਅਹੁਦੇ ਤੋਂ ਵੱਖ ਕੀਤਾ ਜਾ ਸਕਦਾ ਹੈ। ਅਮਰੀਕਾ ਵਿੱਚ ਰਾਸ਼ਟਰਪਤੀ ਚਾਰ ਸਾਲ ਲਈ ਚੁਣਿਆ ਜਾਂਦਾ ਹੈ ਅਤੇ ਕਾਰਜਕਾਲ ਪੂਰਾ ਹੋਣ 'ਤੇ ਦੁਬਾਰਾ ਵੀ ਚੋਣ ਲੜ ਸਕਦਾ ਹੈ। ਇਸ ਦੇ ਉਲਟ ਸਥਾਈ ਕਾਰਜਪਾਲਿਕਾ ਦੇ ਮੈਂਬਰਾਂ ਦਾ ਕਾਰਜਕਾਲ ਲੰਮਾ ਹੁੰਦਾ ਹੈ। ਸਰਕਾਰੀ ਅਧਿਕਾਰੀ ਅਤੇ ਕਰਮਚਾਰੀ ਆਪਣੇ ਅਹੁਦੇ 'ਤੇ ਸਥਾਈ ਤੌਰ 'ਤੇ ਬਣੇ ਰਹਿੰਦੇ ਹਨ, ਇੱਕ ਨਿਸ਼ਚਿਤ ਉਮਰ ਪ੍ਰਾਪਤ ਕਰਨ 'ਤੇ ਰਿਟਾਇਰ ਹੁੰਦੇ ਹਨ। ਇਹ ਉਮਰ ਅਕਸਰ ਅਠਵੰਜਾ ਸੱਠ ਸਾਲ ਹੁੰਦੀ ਹੈ। ਜੇਕਰ ਉਹ ਸਰਕਾਰੀ ਸੇਵਾ ਨਿਯਮਾਂ ਦੀ ਉਲੰਘਣਾ ਕਰਦੇ ਹਨ ਤਾਂ ਉਸ ਨੂੰ ਨਿਸ਼ਚਿਤ ਉਮਰ ਤੋਂ ਪਹਿਲਾਂ ਵੀ ਸੇਵਾ ਤੋਂ ਰਿਟਾਇਰ ਕੀਤਾ ਜਾ ਸਕਦਾ ਹੈ। ਚੌਥਾ ਪੁਆਇੰਟ, ਰਾਜਨੀਤਿਕ ਸੰਬੰਧਾਂ ਬਾਰੇ ਅੰਤਰ। ਰਾਜਨੀਤਿਕ ਕਾਰਜਪਾਲਿਕਾ ਦਾ ਆਧਾਰ ਰਾਜਨੀਤਿਕ ਹੁੰਦਾ ਹੈ। ਉਹ ਰਾਜਨੀਤਿਕ ਦਲਾਂ ਦੇ ਮੈਂਬਰ ਹੁੰਦੇ ਹਨ ਅਤੇ ਕਿਰਿਆਸ਼ੀਲ ਰਾਜਨੀਤੀ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਇਸ ਦੇ ਉਲਟ ਸਥਾਈ ਕਾਰਜਪਾਲਿਕਾ ਆਪਣੇ ਆਪ ਨੂੰ ਕਿਰਿਆਸ਼ੀਲ ਰਾਜਨੀਤੀ ਤੋਂ ਨਿਰਪੱਖ ਰੱਖਦੀ ਹੈ। ਇਹ ਚੋਣਾਂ ਨਹੀਂ ਲੜਦੇ, ਨਾ ਹੀ ਰਾਜਨੀਤਿਕ ਦਲਾਂ ਦੇ ਮੈਂਬਰ ਬਣਦੇ ਹਨ।
ਪੰਜਵਾਂ ਪੁਆਇੰਟ, ਅਨਾੜੀ ਬਨਾਮ ਮਾਹਰਾਂ ਦਾ ਮਾਹਰ ਦਾ ਅੰਤਰ। ਰਾਜਨੀਤਿਕ ਕਾਰਜਪਾਲਿਕਾ ਦੇ ਮੈਂਬਰ ਰਾਜ ਪ੍ਰਬੰਧ ਦੀ ਕਲਾ ਵਿੱਚ ਮਾਹਰ ਨਹੀਂ ਹੁੰਦੇ। ਉਹਨਾਂ ਨੂੰ ਆਪਣੇ ਵਿਭਾਗਾਂ ਦੇ ਕਾਰਜਾਂ ਦਾ ਪੂਰਾ ਗਿਆਨ ਨਹੀਂ ਹੁੰਦਾ। ਉਹ ਸਦਾ ਅਨਾੜੀ ਅਤੇ ਨਾਸਿੱਖੀਏ ਹੁੰਦੇ ਹਨ। ਇਸ ਦੇ ਉਲਟ ਸਥਾਈ ਕਾਰਜਪਾਲਿਕਾ ਦੇ ਮੈਂਬਰ ਯੋਗ ਸਿੱਖਿਅਕ ਹੁੰਦੇ ਹਨ। ਉਹਨਾਂ ਨੂੰ ਵਿਭਾਗਾਂ ਦੇ ਕਾਰਜਾਂ ਦਾ ਪੂਰਾ ਗਿਆਨ ਹੁੰਦਾ ਹੈ। ਉਹ ਆਪਣੇ ਕਾਰਜਾਂ ਵਿੱਚ ਨਿਪੁੰਨ ਅਤੇ ਮਾਹਰ ਹੁੰਦੇ ਹਨ। ਜ਼ਿੰਮੇਵਾਰੀ ਸੰਬੰਧੀ ਅੰਤਰ। ਰਾਜਨੀਤਿਕ ਕਾਰਜਪਾਲਿਕਾ ਆਪਣੇ ਕਾਰਜਾਂ, ਨੀਤੀਆਂ, ਫੈਸਲਿਆਂ ਲਈ ਜਨਤਾ ਪ੍ਰਤੀ ਜ਼ਿੰਮੇਵਾਰ ਹੁੰਦੀ ਹੈ। ਸੰਸਦੀ ਸ਼ਾਸਨ ਪ੍ਰਣਾਲੀ ਵਿੱਚ ਮੰਤਰੀ ਮੰਡਲ ਆਪਣੇ ਕਾਰਜਾਂ, ਨੀਤੀਆਂ ਅਤੇ ਫੈਸਲਿਆਂ ਲਈ ਪ੍ਰਤੱਖ ਤੌਰ 'ਤੇ ਸੰਸਦ ਪ੍ਰਤੀ ਜ਼ਿੰਮੇਵਾਰ ਹੁੰਦੇ ਹਨ। ਇਸ ਦੇ ਉਲਟ ਸਥਾਈ ਕਾਰਜਪਾਲਿਕਾ ਦੇ ਮੈਂਬਰ ਆਪਣੇ ਕਾਰਜਾਂ ਲਈ ਸੰਸਦ ਜਨਤਾ ਪ੍ਰਤੀ ਜ਼ਿੰਮੇਵਾਰ ਨਹੀਂ ਹੁੰਦੇ। ਰਾਜ ਦਾ ਪ੍ਰਬੰਧ ਦੀ ਸਫਲਤਾ ਜਾਂ ਅਸਫਲਤਾ ਦੀ ਪ੍ਰਸ਼ੰਸਾ ਜਾਂ ਆਲੋਚਨਾ ਰਾਜਨੀਤਿਕ ਕਾਰਜਪਾਲਿਕਾ ਦੀ ਹੁੰਦੀ ਹੈ। ਸੱਤਵਾਂ ਪੁਆਇੰਟ, ਨੀਤੀ ਨਿਰਧਾਰਤ ਸੰਬੰਧੀ ਅੰਤਰ। ਨੀਤੀਆਂ ਦਾ ਨਿਰਮਾਣ ਰਾਜਨੀਤਿਕ ਕਾਰਜਪਾਲਿਕਾ ਕਰਦੀ ਹੈ। ਨੀਤੀਆਂ ਨਿਰਧਾਰਤ ਕਰਨ ਦੇ ਸਮੇਂ ਰਾਜਨੀਤਿਕ ਕਾਰਜਪਾਲਿਕਾ ਆਪਣੇ ਦਲ ਦੇ ਕਾਰਜਕ੍ਰਮ, ਚੋਣਾਂ ਦੇ ਸਮੇਂ ਲੋਕਾਂ ਸੰਬੰਧੀ ਕੀਤੇ ਗਏ ਵਾਅਦਿਆਂ ਨੂੰ ਧਿਆਨ ਵਿੱਚ ਰੱਖਦੀ ਹੈ। ਦੂਜੇ ਪਾਸੇ ਸਥਾਈ ਕਾਰਜਪਾਲਿਕਾ ਦੇ ਮੈਂਬਰ ਨੀਤੀ ਨਿਰਮਾਣ ਵਿੱਚ ਭਾਗ ਨਹੀਂ ਲੈਂਦੇ, ਪਰੰਤੂ ਉਹ ਨੀਤੀ ਨਿਰਮਾਣ ਦੇ ਸੰਬੰਧ ਵਿੱਚ ਰਾਜਨੀਤਿਕ ਕਾਰਜਪਾਲਿਕਾ ਦੇ ਸਾਹਮਣੇ ਜ਼ਰੂਰੀ ਤੱਥਾਂ ਅਤੇ ਅੰਕੜੇ ਪੇਸ਼ ਕਰਦੇ ਹਨ। ਭਾਰਤ ਦੇ ਰੂਸ ਨਾਲ ਸੰਬੰਧ ਸੰਬੰਧਾਂ ਦਾ ਲੰਮਾ ਇਤਿਹਾਸਕ ਪਿਛੋਕੜ। ਸੈਨਿਕ ਅਮਰੀਕੀ ਸੈਨਿਕ ਸਮਝੌਤਾ, ਨਾਟੋ, ਸੀਟੋ ਸੀਟੋ ਅਤੇ ਭਾਰਤ। ਉੱਨੀ ਸੌ ਉਣੰਜਾ ਵਿੱਚ ਰਾ ਚੀਨ ਨੂੰ ਮਾਨਤਾ। ਰੱਖਿਆ ਸੌਦਿਆਂ ਲਈ ਨਿਰੰਤਰ ਨਿਰਭਰਤਾ। ਨਿਸ਼ਸਤਰੀਕਰਨ ਸੰਬੰਧੀ ਰੂਸ ਅਤੇ ਭਾਰਤ ਦਾ ਦ੍ਰਿਸ਼ਟੀਕੋਣ। ਰੂ ਭਾਰਤ ਅਤੇ ਰੂਸ ਸਮਝੌਤੇ। ਰੂਸੀ ਰਾਸ਼ਟਰਪਤੀ ਰਾਹੀਂ ਦੋ ਹਜ਼ਾਰ ਬਾਰ੍ਹਾਂ ਵਿੱਚ ਪੱਚੀ ਹਜ਼ਾਰ ਕਰੋੜ ਦੇ ਰੁਪਏ ਦੇ ਮੁੱਲ ਦਾ ਸੈਨਿਕ ਸਮਾਨ ਸਪਲਾਈ ਕਰਨ ਦਾ ਸਮਝੌਤਾ ਕੀਤਾ ਗਿਆ। ਦਸੰਬਰ ਦੋ ਹਜ਼ਾਰ ਚਾਰ ਵਿੱਚ ਦੋਹਾਂ ਦੇਸ਼ਾਂ ਵਿਚਕਾਰ ਸੱਤ ਸਮਝੌਤੇ ਹੋਏ ਅਤੇ ਰੂਸ ਨੇ ਭਾਰਤ ਨੂੰ ਬਾਰ੍ਹਾਂ ਪਰਮਾਣੂ ਰਿਐਕਟਰ ਦੇਣ ਦਾ ਭਰੋਸਾ ਦਿੱਤਾ। ਦੋ ਹਜ਼ਾਰ ਸੋਲ੍ਹਾਂ ਵਿੱਚ ਦੋਹਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੇ ਦੋ ਹਜ਼ਾਰ ਸੋਲਾਂ ਵਿੱਚ ਦੋਹਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੇ ਤੇਰ੍ਹਾਂ ਸਮਝੌਤਿਆਂ 'ਤੇ ਦਸਤਖਤ ਕੀਤੇ। ਸੋਵੀਅਤ ਸੰਘ ਟੁੱਟਣ ਤੋਂ ਪਹਿਲਾਂ ਭਾਰਤ ਦਾ ਸੰਬੰਧ। ਸੋਵੀਅਤ ਨੇਤਾ ਖਰੁਸ਼ਚੇਵ ਵੱਲੋਂ ਭਾਰਤ ਦੇ ਕਸ਼ਮੀਰ ਪ੍ਰਤੀ ਉਠਾਏ ਗਏ ਕਦਮਾਂ ਦਾ ਸਮਰਥਨ। ਨਹਿਰੂ ਦੀ ਉੱਨੀ ਸੌ ਪਚਵੰਜਾ ਰੂਸ ਯਾਤਰਾ, ਉੱਨੀ ਸੌ ਬਾਹਠ ਦਾ ਭਾਰਤ ਚੀਨ ਯੁੱਧ ਅਤੇ ਸੋਵੀਅਤ ਦ੍ਰਿਸ਼ਟੀਕੋਣ, ਉੱਨੀ ਸੌ ਪੈਂਹਠ ਦਾ ਭਾਰਤ ਪਾਕਿਸਤਾਨ ਯੁੱਧ ਅਤੇ ਤਾਸ਼ਕੰਦ ਸਮਝੌਤਾ, ਉੱਨੀ ਸੌ ਇਕਹੱਤਰ ਦੀ ਭਾਰਤ ਸੋਵੀਅਤ ਸੰਧੀ ਅਤੇ ਰੂਸ ਦੀ ਸਹਾਇਤਾ, ਅਫਗਾਨਿਸਤਾਨ ਦੀ ਸਮੱਸਿਆ, ਦਸੰਬਰ ਉੱਨੀ ਸੌ ਉਣਾਸੀ। ਇਹ ਸੀ ਮਹੱਤਵਪੂਰਨ ਵੀਡੀਓ। ਇਸ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ। ਦੋ ਹਜ਼ਾਰ ਸੋਲਾਂ ਵਿੱਚ ਦੋਹਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੇ ਤੇਰ੍ਹਾਂ ਸਮਝੌਤਿਆਂ 'ਤੇ ਦਸਤਖਤ ਕੀਤੇ। ਸੋਵੀਅਤ ਸੰਘ ਟੁੱਟਣ ਤੋਂ ਪਹਿਲਾਂ ਭਾਰਤ ਦਾ ਸੰਬੰਧ। ਸੋਵੀਅਤ ਨੇਤਾ ਖਰੁਸ਼ਚੇਵ ਵੱਲੋਂ ਭਾਰਤ ਦੇ ਕਸ਼ਮੀਰ ਪ੍ਰਤੀ ਉਠਾਏ ਗਏ ਕਦਮਾਂ ਦਾ ਸਮਰਥਨ। ਨਹਿਰੂ ਦੀ ਉੱਨੀ ਸੌ ਪਚਵੰਜਾ ਰੂਸ ਯਾਤਰਾ, ਉੱਨੀ ਸੌ ਬਾਹਠ ਦਾ ਭਾਰਤ ਚੀਨ ਯੁੱਧ ਅਤੇ ਸੋਵੀਅਤ ਦ੍ਰਿਸ਼ਟੀਕੋਣ, ਉੱਨੀ ਸੌ ਪੈਂਹਠ ਦਾ ਭਾਰਤ ਪਾਕਿਸਤਾਨ ਯੁੱਧ ਅਤੇ ਤਾਸ਼ਕੰਦ ਸਮਝੌਤਾ, ਉੱਨੀ ਸੌ ਇਕਹੱਤਰ ਦੀ ਭਾਰਤ ਸੋਵੀਅਤ ਸੰਧੀ ਅਤੇ ਰੂਸ ਦੀ ਸਹਾਇਤਾ, ਅਫਗਾਨਿਸਤਾਨ ਦੀ ਸਮੱਸਿਆ, ਦਸੰਬਰ ਉੱਨੀ ਸੌ ਉਣਾਸੀ। ਇਹ ਸੀ ਮਹੱਤਵਪੂਰਨ ਵੀਡੀਓ। ਇਸ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।